ਤੁਸੀਂ ਬਹੁਤ ਸਾਰੀਆਂ ਮੰਡੀਆਂ ਦਾ ਅੱਜ ਸੂਬੇ 'ਚ ਦੌਰਾ ਕੀਤਾ ਹੈ, ਕੀ ਓਵਰਆਲ ਵਿਊ ਕੀ ਹੈ, ਕੀ ਰਿਐਲਿਟੀ ਹੈ?
ਅ, ਬਿਲਕੁਲ, ਅੱਜ ਮੈਂ ਫਿਰ ਇੱਕ ਵਾਰ ਪੰਜਾਬ ਦੀ ਮੰਡੀਆਂ ਦੇ ਵਿੱਚ ਹਾਂ। ਸੋ ਲਗਾਤਾਰ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਆ, ਉਹ ਪੀਕ ਤੇ ਚੱਲ ਰਿਹਾ। ਸੋ ਪੰਜਾਬ ਦੀ ਮੰਡੀਆਂ ਦੇ ਅੰਦਰ ਹੁਣ ਤੱਕ ਅ, ਨੱਬੇ ਲੱਖ ਐਮਟੀ ਜਿਹੜੀ ਉਹ ਅਰਾਈਵਲ ਪਹੁੰਚੀ ਹੈ, ਜਿਹਦੇ ਵਿੱਚੋਂ ਸਾਡੀਆਂ ਵੱਖ-ਵੱਖ ਏਜੰਸੀ ਨੇ ਤਿਰਾਸੀ ਲੱਖ ਐਮਟੀ ਪਰਚੇਜ਼ ਕਰ ਲਈ ਹੈ ਔਰ ਅੰਦਾਜ਼ਨ ਪੰਜ ਲੱਖ ਦੇ ਕਰੀਬ ਕਿਸਾਨ ਇਹਨਾਂ ਦਿਨਾਂ ਦੇ ਦੌਰਾਨ ਮੰਡੀ 'ਚ ਪਹੁੰਚੇ ਆਪਣੀ ਫਸਲ ਲੈ ਕੇ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਅ, ਸੁਨੇਹਾ, ਉਹਨਾਂ ਦਾ ਜਿਹੜਾ ਮੈਸੇਜ ਹੈ ਕਿ ਮੰਡੀ ਦੇ ਵਿੱਚ ਕਿਸਾਨ ਔਰ ਮਜ਼ਦੂਰ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਜਿਹੜਾ ਸਾਡਾ ਫੂਡ ਸਪਲਾਈ ਮਹਿਕਮੇ ਦਾ ਜਾਂ ਸਾਡੀ ਸਰਕਾਰ ਦਾ ਜਿਹੜਾ ਮੈਕੈਨਿਜ਼ਮ ਹੈ, ਉਹਨੂੰ ਗਰਾਸ ਰੂਟ ਤੱਕ ਜਾਣ ਕੇ ਚੈੱਕ ਕਰਨ ਦੇ ਲਈ ਮੈਂ ਅੱਜ ਫੇਰ ਤਿੰਨ ਜ਼ਿਲ੍ਹਿਆਂ ਦੇ ਵਿੱਚ ਅੱਜ ਹੈਗਾ। ਸਭ ਤੋਂ ਪਹਿਲੇ ਮੈਂ ਅ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਅੰਦਰ ਸੀਗਾ, ਫਿਰ ਅ, ਤਰਨਤਾਰਨ ਦੇ ਅੰਦਰ, ਹੁਣ ਮੈਂ ਅ, ਮਤਲਬ ਇਤਿਹਾਸਕ ਧਰਤੀ ਕਪੂਰਥਲਾ 'ਚ ਆਇਆ। ਸੋ ਇੱਥੇ ਕਪੂਰਥਲਾ ਮੰਡੀ ਦੇ ਅੰਦਰ ਅ, ਮੇਰੇ ਨਾਲ ਡਿਪਟੀ ਕਮਿਸ਼ਨਰ ਕਪੂਰਥਲਾ ਔਰ ਐਸਐਸਪੀ, ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ, ਸਾਡੇ aam aadmi party ਦੇ ਸਾਰੇ ਚੇਅਰਮੈਨ, ਆਗੂ ਔਰ ਐਸਡੀਐਮ ਸਾਹਿਬ, ਇਹਨਾਂ ਦੀ ਹਾਜ਼ਰੀ 'ਚ ਅੱਜ ਇਸ ਮੰਡੀ ਦਾ ਅ, ਜਿਹੜਾ ਉਹ ਦੌਰਾ ਕੀਤਾ। ਸੋ ਲਗਭਗ ਜਿਹੜੀ ਕਿਸਾਨ ਦੀ ਖਰੀਦੀ ਹੋਈ ਫਸਲ ਹੈ, ਉਹਦਾ ਪੰਦਰਾਂ ਹਜ਼ਾਰ ਕਰੋੜ ਤੋਂ ਉੱਪਰ ਦਾ ਜਿਹੜਾ ਐਮਐਸਪੀ ਦੇ ਮੁਤਾਬਕ ਪੈਸਾ ਬਣਦਾ, ਉਹ ਵੀ ਉਹਦੇ ਖਾਤੇ 'ਚ ਪਾਇਆ ਜਾ ਚੁੱਕਿਆ। ਸੋ ਬੜਾ ਸਭ ਤੋਂ ਰੋਸ਼ਨ ਪੱਖ ਜਿਹੜਾ ਇਸ ਪ੍ਰੋਕਿਉਰਮੈਂਟ ਦੇ ਦੌਰਾਨ ਅ, ਰਿਹਾ ਜਾਂ ਸਦਾ ਹੀ ਜਿਹੜਾ ਅ, ਜਦੋਂ ਦੀ ਮਾਨ ਸਾਹਿਬ ਦੀ ਅਗਵਾਈ 'ਚ aam ਆਦਮੀ ਪਾਰਟੀ ਸਰਕਾਰ ਬਣੀ ਹੈ, ਕਿਸਾਨ ਦੀਆਂ ਦੋ ਵੱਡੀਆਂ ਡਿਮਾਂਡਾਂ ਕਹਿ ਲਓ, ਲੋੜਾਂ ਕਹਿ ਲਓ, ਜਿਹੜੀਆਂ ਮੰਡੀ ਨਾਲ ਜੁੜੀਆਂ ਉਹ ਵੇਖਦਾ। ਸਭ ਤੋਂ ਪਹਿਲਾਂ ਤਾਂ ਉਹਦੀ ਹੁੰਦੀ ਆ ਖੁਆਇਸ਼ ਕਿ ਮੇਰੀ ਫਸਲ ਟਾਈਮ ਸਿਰ ਜਿਹੜੀ ਆ ਉਹ ਖਰੀਦੀ ਜਾਵੇ ਮੰਡੀ ਦੇ ਅੰਦਰੋਂ ਔਰ ਖਰੀਦੀ ਹੋਈ ਫਸਲ ਦਾ ਅ, ਸਹੀ ਅ, ਸਮੇਂ ਦੇ ਅੰਦਰ ਮੈਨੂੰ ਉਹਦਾ ਅ, ਭੁਗਤਾਨ ਹੋ ਜੇ, ਕਿਉਂਕਿ ਉਹਨੇ ਅਗਲੀ ਫਸਲ ਦੀ ਤਿਆਰੀ ਕਰਨੀ ਹੁੰਦੀ ਆ। ਸੋ ਇਹ ਰੋਸ਼ਨ ਪੱਖ ਹੈ ਕਿ ਪੰਜਾਬ ਦੇ ਅੰਦਰ ਚੌਵੀ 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 ਘੰਟੇ ਦੇ ਵਿੱਚ ਵਿੱਚ ਜਿਹੜੀ ਕਿਸਾਨ ਦੀ ਅ, ਅਦਾਇਗੀ ਕੀਤੀ ਜਾ ਰਹੀ ਹੈ ਉਹਨੂੰ। ਸੋ ਇਸ ਵਾਰ ਬੰਪਰ ਫਸਲ ਆ ਪੰਜਾਬ ਦੇ ਅੰਦਰ ਔਰ ਇਸ ਬੰਪਰ ਫਸਲ ਦਾ ਜਿੱਥੇ ਕਿਸਾਨ ਨੂੰ ਆਰਥਿਕ ਫਾਇਦਾ, ਉਹਦੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਲਈ ਸਾਨੂੰ ਪੰਜਾਬ ਨੂੰ ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਮਿਲਿਆ, ਉਹ ਵੀ ਅਸੀਂ ਈਜ਼ੀਲੀ ਪੂਰਾ ਕਰਾਂਗੇ। ਸੋ ਆਲ ਬੰਦੋਬਸਤ ਜਿਹੜੇ ਪ੍ਰੋਕਿਉਰਮੈਂਟ ਦੇ ਰਿਗਾਰਡਿੰਗ ਚਾਹੀਦੇ ਹੁੰਦੇ ਆ, ਚਾਹੇ ਉਹ ਕਰੇਟਾਂ ਦਾ ਸਵਾਲ ਹੈ, ਤਰਪਾਲਾਂ ਦਾ ਸਵਾਲ ਹੈ, ਸੀ ਸੀ ਐਲ ਦਾ ਸਵਾਲ ਹੈ, ਬਾਰਦਾਨੇ ਦਾ ਸਵਾਲ ਹੈ, ਉਹ ਅਸੀਂ ਹੰਡਰਡ ਪਰਸੈਂਟ ਪੰਜਾਬ 'ਚ ਪੂਰੇ ਕੀਤੇ ਆ। ਇਹੀ ਕਾਰਨ ਹੈ ਕਿ ਪੰਜਾਬ ਦੇ ਵਿੱਚੋਂ ਕਿਸਾਨ ਜਿਹੜਾ ਉਹ ਖੁਸ਼ ਹੋ ਕੇ ਮੰਡੀ ਤੋਂ ਜਾ ਰਿਹਾ ਔਰ ਭਗਵੰਤ ਮਾਨ ਦੀ ਸਰਕਾਰ ਵੱਲੋਂ ਕੀਤੇ ਗਏ ਪ੍ਰਬੰਧਾਂ ਤੋਂ ਉਹ ਅ, ਸੰਤੁਸ਼ਟੀ ਜਤਾ ਰਿਹਾ ਪੰਜਾਬ ਦੇ ਅੰਦਰ।
ਸਰ, ਕਿਸਾਨਾਂ ਨਾਲ ਵੀ ਗੱਲ ਕੀਤੀ ਹੈ, ਮਜ਼ਦੂਰਾਂ ਨਾਲ ਵੀ ਗੱਲ ਕੀਤੀ ਹੈ।
ਮੰਤਰੀ ਸਾਹਿਬ, ਇਹ ਤੇ ਹੋ ਗਏ ਸੂਬੇ ਦੇ ਪ੍ਰਬੰਧ, ਸੈਂਟਰ ਗਵਰਨਮੈਂਟ ਦੀ ਕਿਸ ਤਰ੍ਹਾਂ ਦੀ ਅ, ਇਸ ਵਾਰੀ ਅ, ਜਿਹੜੀ ਅ, ਸ਼ਮੂਲੀਅਤ ਰਹੀ ਹੈ ਇਸ ਪ੍ਰਕਿਰਿਆ ਦੇ ਵਿੱਚ? ਕਿਉਂਕਿ ਕਾਫੀ ਡਿਮਾਂਡ ਸੀ ਲਿਸਟ ਲਾਸਟ ਸੀਜ਼ਨ ਦੇ ਵਿੱਚ ਸਟੇਟ ਗਵਰਨਮੈਂਟ ਦੀ, ਤਾਂ ਇਸ ਵਾਰ ਸੈਂਟਰ ਗਵਰਨਮੈਂਟ ਦੇ ਕਿਸ ਤਰ੍ਹਾਂ ਦਾ ਰਿਵਿਊ ਰਿਹਾ?
ਨਹੀਂ, ਬੇਸਿਕਲੀ ਤਾਂ ਪੰਜਾਬ ਅਸੀਂ ਤਾਂ ਪ੍ਰੋਕਿਉਰਮੈਂਟ ਕਰਕੇ ਦਿੰਦੇ ਹਾਂ ਸੈਂਟਰ ਦੇ ਲਈ, ਕੇਂਦਰੀ ਪੂਲ ਲਈ ਆਪਾਂ ਕਰਦੇ ਹਾਂ, ਚਾਹੇ ਪੈਡੀ ਹੈ ਚਾਹੇ ਵੀਟ ਹੈਗੀ ਆ।
ਜੀ। ਜੀ।
ਸੋ ਜਿਹੜਾ ਕੇਂਦਰ ਦੀ ਅ, ਮਤਲਬ ਜਿਹੜੀ ਸਾਨੂੰ ਐਫ ਸੀ ਆਈ ਵੱਲੋਂ, ਆਰ ਬੀ ਆਈ ਵੱਲੋਂ ਸੀ ਸੀ ਐਲ ਮਿਲ ਚੁੱਕੀ ਹੈ, ਬਾਰਦਾਨਾ ਸਾਡੇ ਕੋਲ ਹੈ। ਸੋ ਵੈਸੇ ਵੀ ਇੰਟਰਨੈਸ਼ਨਲ ਪੱਧਰ ਦੇ ਉੱਤੇ ਜਿਹੜਾ ਯੂਕਰੇਨ ਦੀ ਜੰਗ ਕਰਕੇ ਇੱਕ ਗੈਪ ਹੈ, ਕ੍ਰਾਈਸਿਸ ਆ, ਉਹ ਵੀਟ ਦੀ ਬਹੁਤ ਵੱਡੀ ਲੋੜ ਹੈਗੀ। ਇਸੇ ਕਰਕੇ ਇਸ ਵਾਰ ਪ੍ਰਾਈਵੇਟ ਜਿਹੜੇ ਪਲੇਅਰ ਨੇ ਉਹ ਵੀ ਕਣਕ ਖਰੀਦ ਰਹੇ ਆ, ਲੇਕਿਨ ਪੰਜਾਬ ਦੇ ਅੰਦਰ ਕਿਸਾਨ ਨੂੰ ਕੋਈ ਮੰਡੀ 'ਚ ਦਿੱਕਤ ਨਾ ਆਵੇ, ਇਹਦੇ ਲਈ ਸਾਰੇ ਪ੍ਰਬੰਧ ਜਿਹੜੇ ਕੀਤੇ ਆ ਉਹ ਬੜੇ ਸ਼ਾਨਦਾਰ ਪ੍ਰਬੰਧ ਕੀਤੇ
ਇਹ
ਇਸ ਵਾਰ ਅੱਗ ਲੱਗਣ
ਗਏ।
ਪ੍ਰਬੰਧ ਨਾਲ
ਦੀਆਂ ਬਹੁਤ ਘਟਨਾਵਾਂ ਹੋਈਆਂ ਸਟੇਟ ਦੇ ਵਿੱਚ, ਅੱਗ ਲੱਗਣ ਦੀਆਂ ਬਹੁਤ ਘਟਨਾਵਾਂ।
ਹਾਂਜੀ,
ਕੀ ਸਰਕਾਰ ਉਹਨਾਂ ਕਿਸਾਨਾਂ ਲਈ ਕੋਈ ਮੁਆਵਜ਼ਾ ਨੀਤੀ ਲੈ ਕੇ?
ਬਿਲਕੁਲ, ਮਾਨਯੋਗ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਕਿ ਜਿੱਥੇ ਜਿੱਥੇ ਵੀ ਇਸ ਕਿਸਮ ਦੀਆਂ ਘਟਨਾਵਾਂ ਵਾਪਰੀਆਂ, ਅੱਗ ਲੜ ਅੱਗ ਦੇ ਨਾਲ ਕਿਸਾਨ ਦੀ ਫਸਲ ਤਬਾਹ ਹੋਈ ਹੈ, ਉਸ ਜਿਹੜਾ ਨੁਕਸਾਨ ਦੀ ਅਸੈਸਮੈਂਟ ਲਈ ਸਾਰੇ ਪੰਜਾਬ ਦੇ ਅੰਦਰ ਹਦਾਇਤਾਂ ਕੀਤੀਆਂ ਜਾ ਚੁੱਕੀਆਂ। ਸੋ ਲਾਇਆ ਜਾ ਰਿਹਾ ਕੱਲਾ ਕੱਲਾ ਪੈਸਾ ਉਹਦੀ ਭਰਪਾਈ ਕਰੇਗੀ ਸਰਕਾਰ।
ਕੋਈ ਕਮੇਟੀ ਗਠਿਤ ਹੋਈ? ਕਮੇਟੀ ਗਠਿਤ ਹੋਈ ਉਹਦੀ ਕੋਈ?
ਨਹੀਂ, ਕਮੇਟੀ ਦੀ ਲੋੜ ਹੀ ਨਹੀਂ, ਡਿਊਟੀ ਕਮਿਸ਼ਨਰ ਨੂੰ ਇਹ ਆਰਡਰ ਹੈਗੇ ਆ, ਸੋ ਇਹ ਆਲਰੇਡੀ ਆਦੇਸ਼ ਹੈਗੇ ਆ।
ਆਹ
ਸੋ
ਮੰਤਰੀ ਸਾਹਿਬ, ਲੇਬਰ ਬਹੁਤ
ਕਪੂਰਥਲਾ ਮੰਡੀ ਦੀ ਇੱਕ ਸਮੱਸਿਆ ਹੈਗੀ ਬਹੁਤ ਲੰਬੇ ਸ ਇਸ ਮੰਡੀ ਦੀ ਬਹੁਤ ਲੰਬੇ ਸਮੇਂ ਦੀ ਸਮੱਸਿਆ, ਇੱਥੇ ਵਿਸ਼ਰਾਮ ਘਰ ਹੈ ਨਹੀਂ ਕਿਸਾਨਾਂ ਲਈ।
ਹਾਂਜੀ,
ਤੁਸੀਂ ਵੀ ਪਿਛਲੀ ਵਾਰ ਜਦੋਂ ਦੌਰਾ ਕੀਤਾ, ਭਰੋਸਾ ਦੇ ਕੇ ਗਏ ਸੀ ਇਹ ਸਮੱਸਿਆ ਹੱਲ ਹੋਊਗੀ, ਪਰ ਉੱਥੇ ਹੀ ਖੜਾ ਪਿਆ।
ਦੇਖੋ, ਕੋਈ ਗੱਲ ਨਹੀਂ, ਥੱਲੋਂ ਕੋਈ ਪ੍ਰਪੋਜ਼ਲ ਆ ਜਾਵੇ, ਉਸ ਪ੍ਰਪੋਜ਼ਲ ਨੂੰ ਵਿਚਾਰਿਆ ਜਾ ਸਕਦਾ। ਬੇਸਿਕਲੀ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਮੰਡੀ ਦੇ ਅੰਦਰ ਵੈਸੇ ਤਾਂ ਬੜਾ ਬਿਗੇਸਟ ਜਿਹੜਾ ਮੂਵਮੈਂਟ ਹੁੰਦੀ ਹੈ ਪੈਡੀ ਔਰ ਪ੍ਰੋਕਿਉਰਮੈਂਟ ਦਾ, ਬੜੇ ਵੱਡੇ ਸੀਜ਼ਨ ਨੇ ਦੋਨੋਂ ਪੰਜਾਬ ਦੇ ਅੰਦਰ, ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਕਿਤੇ ਕੋਈ ਰਹਿ ਵੀ ਸਕਦੀ ਹੈ। ਮੂਲ ਰੂਪ ਦੇ ਅੰਦਰ ਕਿਸਾਨ ਦੀ ਫਸਲ ਟਾਈਮ ਸਿਰ ਖਰੀਦੀ ਜਾਵੇ, ਉਹਦਾ ਨੂੰ ਪੈਸਾ ਮਿਲ ਜਾਵੇ, ਇਹ ਕਿਸਾਨ ਦੀ ਮੁੱਖ ਲੋੜ ਹੁੰਦੀ ਹੈ। ਬਾਕੀ ਕਈ ਗੱਲਾਂ ਰੂਟੀਨ 'ਚ ਚੱਲੀਆਂ ਰਹਿੰਦੀਆਂ ਨੇ। ਸੋ ਅਦਰਵਾਈਜ਼ ਵੀ ਮੰਡੀ ਦੇ ਅੰਦਰ ਸੁਖਾਵੇਂ ਮਾਹੌਲ ਰੱਖਣੇ ਸਾਡੀ ਡਿਊਟੀ ਆ, ਹੋਰ ਵੀ ਕਰਾਂਗੇ ਅਸੀਂ।
ਲੇਬਰ ਇੱਕ ਅਹਿਮ ਰੋਲ ਹੈ, ਕੋਈ ਅ, ਪੰਜਾਬ ਸਰਕਾਰ ਵੱਲੋਂ ਵੀ।